ਅੱਜ ਅਕਿਊਜ਼ਡ ਸੁਨੀਲ ਕੁਮਾਰ ਉਰਫ ਵਾ- ਬਾਬਾ, ਜੋ ਮੋਗੇ ਦਾ ਹੀ ਰਹਿਣ ਵਾਲਾ ਹੈ, ਆ ਦੋ ਸੌ ਬਿਆਲੀ ਨੰਬਰ ਐਫ ਆਈ ਆਰ ਦੇ ਵਿੱਚ ਅਕਿਊਜ਼ਡ ਸੀ। ਅਟੈਂਪਟ ਟੂ ਮਰਡਰ ਤੇ ਆਰਮਜ਼ ਐਕਟ the F I R C. ਇਹਦੇ ਵਿੱਚ ਇਹਨੇ ਦੋ ਭਰਾਵਾਂ ਨੂੰ ਗੋਲੀਆਂ ਨਾਲ ਜ਼ਖਮੀ ਕਰਕੇ ਆ ਫਰਾਰ ਹੋ ਗਿਆ ਸੀ। ਇਹਨੂੰ ਕੱਲ ਪੁਲਿਸ ਟੀਮ ਉੱਤਰਾਖੰਡ ਦੇ ਦੇਹਰਾਦੂਨ ਤੋਂ ਅਰੈਸਟ ਕਰਕੇ ਇੱਥੇ ਲੈ ਕੇ ਆਈ ਸੀ। ਅੱਜ ਇਹਨੇ ਪੁੱਛਗਿੱਛ ਦੇ ਦੌਰਾਨ ਮਾਰਨਿੰਗ ਦੱਸਿਆ ਕਿ ਇਹਨੇ ਵੈਪਨ ਕਿਤੇ ਹੀ ਲੁਕੋ ਕੇ ਰੱਖੇ ਹੈ। ਉਹ ਰਿਕਵਰੀ ਕਰਾਉਣ ਲਈ ਜਦੋਂ ਪੁਲਿਸ ਟੀਮ ਇਹਨੂੰ ਇੱਥੇ ਲੈ ਕੇ ਆਈ, ਇਹਨੇ ਜਿਹੜੇ ਆਪਣੇ ਵੈਪਨ ਸੀ ਕੰਸੀਲ ਕੀਤੇ ਹੋਏ, ਉਹ ਕੱਢ ਕੇ ਪੁਲਿਸ ਟੀਮ ਵੱਲ ਫਾਇਰਿੰਗ ਕਰਕੇ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਵੀ ਰਿਟੈਲੀਏਟਰੀ ਫਾਇਰ ਹੋਏ ਹੈ। ਉਹਦੇ ਕ- ਵਿੱਚ ਇਹਦੀ ਖੱਬੀ ਬਾਂਹ ਤੇ, ਇਹਦੀ ਖੱਬੀ ਲੱਤ ਤੇ ਇੱਕ ਫਾਇਰ ਵੱਜਿਆ ਹੈ ਤੇ ਇਹ ਇੰਜਰਡ ਹੈ। ਇਹਨੂੰ ਹਸਪੀਟਲ ਐਡਮਿਟ ਕਰਾਇਆ ਹੈ। He is out of danger now ਤੇ ਪੁਲਿਸ ਮੁਲਾਜ਼ਮਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਬਾਕੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਰਿਕਵਰੀ ਕੀ ਕੀ ਸਰ?
ਇਹ ਤੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਲਾਈਵ ਰਾਉਂਡਸ ਵੀ ਇਹ ਤੋਂ ਰਿਕਵਰ ਹੋਏ ਨੇ।
ਇਹ ਇਕੱਲਾ ਹੀ ਸੀਗਾ ਜੀ ਇੱਥੇ?
ਆ ਇੱਥੇ ਇਕੱਲਾ ਹੀ ਸੀ। ਪੁਲਿਸ ਪਾਰਟੀਆਂ ਤੋਂ ਵੈਪਨ ਰਿਕਵਰ ਕਰਾਉਣ ਲੈ ਕੇ ਆਏ ਸੀ ਤੇ ਇਹਦੇ ਟੋਟਲ ਸਤਾਰਾਂ ਐਫ ਆਈ ਆਰ ਪਹਿਲਾਂ ਦੀ ਰਜਿਸਟਰ ਹੈ, N D P S act the, arms act the, attempt to murder ਦੀ, ਲੜਾਈ ਝਗੜੇ ਦੀ ਹੈ ਤੇ ਸਤਾਰਾਂ ਐਫ ਆਈ ਆਰ ਪਹਿਲਾਂ ਤੋਂ ਦਰਜ ਹੈਗੀ ਹੈ।
ਕਿਸੇ ਗੈਂਗ ਨਾਲ ਸੰਬੰਧਿਤ ਹੈ ਜੀ ਇਹ?
ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਕਿੰਨੇ ਫਾਇਰ ਹੋਏ ਜੀ ਟੋਟਲ?
ਦੋ ਫਾਇਰ ਇਹਦੇ ਵੱਲੋਂ ਕੀਤੇ ਗਏ ਸੀ, ਦੋ ਫਾਇਰ ਪੁਲਿਸ ਟੀਮ ਵੱਲੋਂ ਕੀਤੇ ਗਏ ਸੀ।
ਕਿੰਨੀਆਂ ਗੋਲੀਆਂ ਲੱਗੀਆਂ? ਪੁਲਿਸ ਕਰਮੀ ਦੇ ਤਾਂ ਨਹੀਂ ਕਿਸੇ ਦੀ ਗੋਲੀ ਲੱਗੀ?
ਨਹੀਂ, ਪੁਲਿਸ ਕਰਮੀਆਂ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਦਾ ਮੁਕਾਬਲਾ ਕੀਤਾ ਤੇ ਇਹਨੂੰ ਭੱਜਣ 'ਚ ਕਾਮਯਾਬ।